ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਟਾਈਮ ਹੋ ਗਿਆ 8 ਵਜੇ ਦਾ ਔਰ ਬੱਚੇ ਹੋ ਗਏ ਆ ਜੀ ਸਕੂਲ ਲਈ ਰੈਡੀ। ਬੱਸ ਆਏਗੀ ਇਹਨਾਂ ਕੀ 8:15 ਵਜੇ, ਪਰ ਅੱਜ ਵਕੀਲ ਸਾਹਿਬ ਨੇ ਡ੍ਰੌਪ ਕਰ ਦੇਣਾ ਹੈ ਕਿਉਂਕਿ ਅੱਜ ਇਹ ਉਧਰ ਹੀ ਨੂੰ ਜਾ ਰਹੇ हैं, ਮਤਲਬ ਅੱਜ ਇਹਨਾਂ ਨੇ ਮੋਹਾਲੀ ਜਾਣਾ, तो ਰਸਤੇ ਕੇ ਵਿੱਚ ਇਹਨਾਂ ਕਾ ਸਕੂਲ ਪੈਂਦਾ ਹੈ ਔਰ ਡ੍ਰੌਪ ਕਰ ਦੇਣਾ। इधर रूपेंजल खेल रही है लियो के गैल, क्योंकि रूपेंजल ਨੂੰ ਆਦਤ ਹੈ ਸਵੇਰੀ ਸਵੇਰੀ ਲਿਓ ਕੇ ਸਾਥ ਖੇਲਣੇ ਕੀ। ਓਏ, ਨਹੀਂ ਜਾ ਉਧਰ, ਨਹੀਂ ਜਾ ਉਧਰ। ਅੱਜ ਤਾਂ ਬੰਨ੍ਹ ਦੇਣਾ ਇਹਨੂੰ ਜਦੋਂ ਮੈਂ ਕੰਮ ਨਿਬੇੜਾਂਗੀ ਵਿਹੜੇ ਮੈਂ ਝਾੜੂ ਲਾ ਕੇ ਨਾ।
ਯੋ ਨਾ ਜਿਹੜੀ ਇੱਕ ਲਿਓ ਲਿਓ ਕੀ ਵੀਡੀਓ ਦੇਖਦੀ, ਹਾਂ। ਕੁੱਤਾ ਨਹੀਂ ਘੁੰਮਦਾ ਰਹਾ ਤਾਂ।
ਉਹ ਨਹੀਂ, ਇਕੱਠਾ ਕਰਦੇ ਆ। ਕੱਲ ਨਾ ਮੈਂ ਦੋ ਵਾਰ ਪੀੜ੍ਹੇ ਸੱਟ ਕੇ ਕਵਰ ਵਿਛਾਏ, ਇਸਨੇ ਦੋ ਵਾਰ ਇਕੱਠੇ ਕਰ ਦੇ। ਮੈਂ ਵਿਛਾਈ ਜਾਵਾਂ, ਇਕੱਠੇ ਕਰੀ ਗਿਆ। ਅੱਜ ਇਸ ਤਰ੍ਹਾਂ ਹੀ ਕਰੂੰਗੀ, ਝਾੜੂ ਲਾਂਦੀ ਵੀ ਨਾ ਪਹਿਲਾਂ ਇਸ ਨੂੰ ਬੰਨ੍ਹ ਦੇਣਾ ਮੈਂ। ਕੰਮ ਬਹੁਤ ਤੰਗ ਕਰ ਖਰਾਬ ਕਰਿਆ ਇਹਨੇ, ਲਿਓ ਸੇ ਨੇ। ਲਿਓ ਲੈ ਰਿਹਾ ਲਾਡੀ ਦੀਦੀ ਕੀ, ਲਾਡੀ ਲੈ ਰਿਹਾ ਤੇਰੀ, ਹੈਂ? ਲਾਡੀ ਲੈ ਰਿਹਾ। रूपेंजल क्या कर रहा है? ਤੇਰੇ ਵਿੱਚ ਵੜ ਰਿਹਾ ਹੈ। ਲਿਓ, ਹਟ ਜਾ।
ਓ ਉਧਰ ਦਾ ਨਹੀਂ, ਵਿੱਚ ਬੈਠ ਗਈ, ਟੋਰ ਤੇ ਬੈਠ ਗਿਆ ਡੰਗਰ। ਟੋਰ ਤੇ ਬੈਠ ਜਾ।
हाँ, गंदा बच्चा। रहण दे रूप, रहण दे प्लीज, आजा, आज ਆਪਾਂ ਬਾਹਰ खेल लेंगे, ले आ ਇਹਨੂੰ।
नहीं, बाहर नहीं ले जाना।
हाँ, ये पेन ਪਏ हैं, ले ले पापा ने अपने पेन।
दवाई।
रूप, रहण दे, हैं?
दवाई क्या कर रही है?
दवाई कहाँ? ये वाली दवाई है, ਊਂ ਰੱਖੀ ਵੀ ਹੋਣੀ ਪਾਪਾ ਨੇ ਲਾਣੇ ਲੂਣੇ ਨੂੰ ਕਾਸੀ ਵਾਸਤੇ। ਇਹ ਦਵਾਈ ਕਿਉਂ ਰੱਖੀ ਵੀ?
ਦਵਾਈ।
ਭਾਈ ਰਹਿਣ ਦਿਓ, ਕਹਿ ਰਹੇ ਹੋ।
ਪਾਪਾ ਕਾ ਚੋਟ ਲੱਗ ਜਾਈ, ਪਾਪਾ ਕੇ ਚੋਟ ਲੱਗ ਜਾਈ।
ਤਾਂ ਕਰਕੇ। ਚਲੋ ਟੇਓ ਲਿਆਓ ਆਪਣੇ ਆਪਣੇ ਬੈਗ ਚੱਕ ਕੇ, ਬੈਗ ਚੱਕ ਕੇ ਲਿਆਓ ਬਈ ਆਪਣੇ ਆਪਣੇ।
ਉਹ ਚਾਹੇ ਬਲੌਗ ਹੈ।
हाँ, तेरा बैग लेकर आ रही मैं। लो जी, गए बच्चे स्कूल। ओ, बाहर निकलेगा। ਉਰੀ ਖੜ ਜਾ, ਥੱਪੜ ਲਾਊਂਗੀ ਜੇ ਮੇਰੇ ਪਿੱਛੇ ਪਿੱਛੇ ਆਇਆ। ਉਰੀ, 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 ਅੰਦਰ ਹੀ ਖੜ, ਬਾਹਰ ਨਹੀਂ ਆਣਾ। ਲੈ। ਠੀਕ ਆ, आप पीछे बैठेंगे ਅੱਜ। ਬਾਏ बेटा। और टेस्ट की तैयारी, पारी तो ले ले। बाय। टेस्ट की तैयारी ध्यान गैल करनी है, सुन गया? हाँ, ਇੱਕ ਮਾ हाँ नहीं, हाँ नहीं और बड़ा छोटे के ऊपर टिक लगाने बस। बाय। रुमाल भूल गए। ओए लियो, क्या भौंक रहा? लो जी, ਬੱਚੇ ਜਾ ਰਹੇ हैं ਸਕੂਲ। ਇਸ ਤੋਂ ਬਾਅਦ ਕਰਾਂਗੀ ਜੀ ਮੈਂ ਕੰਮ ਧੰਦੇ ਬਾਕੀ ਕੇ, ਝਾੜੂ ਪੋਚਾ, ਭਾਂਡੇ ਭੁੰਡੇ ਜੋ ਵੀ ਹੈਗਾ। ਪਹਿਲਾਂ ਭੁੱਖ ਲੱਗੀ ਵੀ ਆ, ਰੋਟੀ ਖਾਈਏ ਇਹਨਾਂ ਨੂੰ ਭੇਜ ਕੇ ਬੱਚਿਆਂ ਨੂੰ।
ਬਾਏ।
ਬਾਏ ਕਰ ਤੋ ਦਿਆ ਤੈਨੂੰ ਲਿਓ। ਉਹਨੂੰ ਐ ਵੀ ਮੈਨੂੰ ਗੈਲ ਲੈ ਕੇ ਚੱਲ। ਹੱਥ ਪਿੱਛੇ ਕਰ ਪੁੱਤ, ਜਦ ਲਗਾਏਗਾ ਸੀਸਾ। ਪਿੱਛੇ ਕਰ ਲੈ ਮੁੰਡੀ ਜੀ ਆਪਣੀ। ਤੋ ਲੋ ਜੀ, ਬੱਚੇ ਚਲੇ ਗਏ ਸਕੂਲ ਔਰ ਮੈਂ ਲੱਗੀ ਹਾਂ ਜੀ ਹੁਣ ਆਪਣੀ ਰੋਟੀ ਖਾਣ, ਕਿਉਂਕਿ ਸਾਰਾ ਕੰਮ ਮਤਲਬ ਬੱਚੇ ਬੁੱਚੇ ਸਕੂਲ ਭੇਜ ਕੇ ਔਰ ਵਕੀਲ ਸਾਹਿਬ ਵੀ ਚਲੇ ਗਏ ਕੋਰਟ। ਉਸ ਤੋਂ ਬਾਅਦ ਮੈਂ ਲੱਗੀ ਤੀ ਆਪਣੀ ਰੋਟੀ ਖਾਣ। ਸਵੇਰ ਦੀ ਉੱਠੀ ਵੀ ਤੀ ਮੈਂ, ਔਰ ਪਹਿਲਾਂ ਮੈਂ ਰੋਟੀ ਨੂੰ ਵਾਹਿਗੁਰੂ ਦਾ ਨਾਮ ਲਵਾਂਗੀ ਰੋਟੀ ਖਾਣ ਤੋਂ ਪਹਿਲਾਂ, ਤੇ ਕਿਉਂਕਿ ਵਾਹਿਗੁਰੂ ਦਾ ਹੀ ਲੰਗਰ ਹੁੰਦਾ ਹੈ ਵੀ, ਹਨਾ। ਕਰਮ ਵਾਲਿਆਂ ਨੂੰ ਨਸੀਬ ਹੁੰਦੀ ਹੈ ਜੀ ਰੋਟੀ, ਸਿੰਪਲ ਦਾਲ ਰੋਟੀ ਵੀ ਕਰਮ ਵਾਲਿਆਂ ਨੂੰ ਨਸੀਬ ਹੁੰਦੀ ਹੈ। ਸਭ ਤੋਂ ਬੜੇ ਅਮੀਰ ਹੁੰਦੇ ਆ ਜਿਨ੍ਹਾਂ ਦੇ ਘਰ ਦਾਲ ਰੋਟੀ ਹੁੰਦੀ ਹੈ, ਹਨਾ। ਵੈਸੇ ਤਾਂ ਬੰਦਾ ਰੱਜਦਾ ਹੀ ਨਹੀਂ ਹੈਗਾ, ਜਿੰਨਾ ਮਰਜ਼ੀ ਰਜਾਈ ਜਾਓ, ਪਰ ਜਿਹਦੇ ਘਰ ਦੇ ਵਿੱਚ ਦਾਲ ਰੋਟੀ ਹੈ, ਸਭ ਤੋਂ ਬੜਾ ਅਮੀਰ ਹੁੰਦਾ ਹੈ ਉਹ, ਹਨਾ। ਤੇ ਲੋ ਜੀ, ਹੁਣ ਮੈਂ ਲੱਗੀ ਹਾਂ ਰੋਟੀ ਖਾਣ, ਉਸ ਤੋਂ ਬਾਅਦ ਕਰੂੰਗੀ ਜੀ ਬਾਕੀ ਦੇ ਕੰਮ। ਔਰ ਭਾਂਡੇ ਵੀ ਪਏ ਆ ਮੇਰੇ, ਝਾੜੂ ਪੋਚਾ ਵੀ ਪਿਆ ਹਲੇ ਲਾਣ ਵਾਲਾ, ਪਰ ਰੋਟੀ ਖਾ ਕੇ ਚਾਰਜ ਹੋ ਕੇ ਫੇਰ ਕੰਮ ਨਿਬੇੜਾਂਗੀ ਆਪਣੇ ਬਾਕੀ ਦੇ। ਔਰ ਨਾਲ ਦੀ ਨਾਲ ਗੁਰਬਾਣੀ ਵੀ ਚੱਲ ਰਹੀ ਤੀ ਟੀਵੀ ਕੇ ਵਿੱਚ, ਮੈਂ ਸੁਣ ਰਹੀ ਤੀ ਗੁਰਬਾਣੀ। ਸਵੇਰੇ ਸਵੇਰੇ ਗੁਰਬਾਣੀ ਲਾ ਲੈਂਦੀ ਆ ਮੈਂ, ਚੁਪਹਿਰਾ ਸਾਹਿਬ, ਹਨਾ, ਤੇ ਮਨ ਨੂੰ ਸਕੂਨ ਜਿਹਾ ਮਿਲਦਾ ਹੈ। ਤੇ ਲੋ ਜੀ, ਰੋਟੀ ਖਾ ਕੇ ਭਾਂਡੇ ਮੈਂ ਇਕੱਠੇ ਕਰ ਆਈ ਤੀ ਸਾਰੇ। ਮੈਂ ਸੋਚਿਆ ਭਾਂਡੇ ਬਾਅਦ ਕੇ ਵਿੱਚ ਮਾਂਜਾਂਗੀ, ਪਹਿਲਾਂ ਮੈਂ ਝਾੜੂ ਲਾ ਲਾਂ ਵਿਹੜੇ ਕੇ ਵਿੱਚ। ਅੰਦਰ ਤਾਂ ਮੈਂ ਸਾਰਾ ਝਾੜੂ ਲਾ ਆਈ ਕਮਰਿਆਂ ਕੇ ਵਿੱਚ, ਪਿੱਛੇ ਤੇ ਝਾੜੂ ਲਾਂਦੀ ਲਾਂਦੀ ਇਸ ਵਿਹੜੇ ਕੇ ਵਿੱਚ ਆਈ ਆਂ। ਇੱਕ ਨਾ ਹਵਾ ਚੱਲਣੀ ਸ਼ੁਰੂ ਹੋ ਜਾਂਦੀ ਹੈ ਰੋਜ਼ 10:30 ਵਜੇ ਤੇ ਤੇਜ਼ ਹਵਾ ਹੋ ਜਾਣੀ ਹੈ, ਤਾਂ ਮੈਂ ਪਹਿਲਾਂ ਪਹਿਲਾਂ ਝਾੜੂ ਲਾਣ ਲੱਗੀ ਆਂ, ਕਿਉਂਕਿ ਜਦ ਇੱਕਦਮ ਤੇਜ਼ ਹਵਾ ਹੋ ਜਾਂਦੀ ਹੈ ਨਾ, ਫਿਰ ਕੂੜਾ ਉੱਡੀ ਜਾਂਦਾ ਪਿੱਛੇ ਨੂੰ। ਇਸ ਕਰਕੇ ਮੈਂ ਪਹਿਲਾਂ ਝਾੜੂ ਲਾਉਂਗੀ, ਭਾਂਡੇ ਅੱਜ ਮੈਂ ਬਾਅਦ ਕੇ ਵਿੱਚ ਮਾਂਜਾਂਗੀ। ਇਸ ਕਰਕੇ ਇਕੱਠੇ ਕਰਤੇ ਭਾਂਡੇ। ਅੱਜ ਮੈਂ ਕੱਪੜੇ ਨਹੀਂ ਧੋਣੇ, ਕੱਪੜੇ ਮੈਂ ਕੱਲ੍ਹ ਧੋਤੇ ਤੇ ਮੰਡੇ ਨੂੰ, ਬਸ ਅੱਜ ਟਿਊਜ਼ਡੇ ਨੂੰ ਛੁੱਟੀ ਹੈ, ਰੈਸਟ ਹੈ। ਬੁੱਧਵਾਰ ਨੂੰ ਧੋਊਂਗੀ ਕੱਲ੍ਹ ਨੂੰ ਕੱਪੜੇ, ਨਾਲੇ ਬੱਚਿਆਂ ਦੀਆਂ ਡਰੈਸਾਂ ਡਰੂਸਾਂ ਨਿਕਲ ਜਾਣੀਆਂ ਤੇ ਨਾਲੇ ਦੋ ਕੁ ਕੱਪੜੇ ਹੋਰ ਇਕੱਠੇ ਹੋ ਜਾਣੇ ਆ, ਹਨਾ। ਰੋਜ਼ ਰੋਜ਼ ਮਸ਼ੀਨ ਨਾਲ ਲਾਣੇ ਤੋਂ ਅੱਛਾ ਹੈ ਵੀ ਇਕੱਠੇ ਕਰ ਲਿਆ ਕਰੋ। ਮੈਂ ਤਾਂ ਇੱਕਣੀ ਕਰਦੀ ਆ, ਸਰਦੀਆਂ ਸਰਦੀਆਂ ਹਫ਼ਤੇ ਕੇ ਵਿੱਚ ਦੋ ਵਾਰ ਕੱਪੜੇ ਧੋਨੀ ਆ, ਇਕੱਠੇ ਕਰਕੇ ਮਸ਼ੀਨ 'ਚ ਪਾ ਦੇ ਕਰਦੀ ਆ ਵੀ ਚਲੋ ਠੰਡੇ ਪਾਣੀ ਕੇ ਵਿੱਚ ਹੱਥ ਪਾਣਾ ਆਪਾਂ ਨੇ ਬਾਰ-ਬਾਰ, ਹਨਾ, ਤਾਂ ਇੱਕੋ ਵਾਰ ਚੰਗੀ ਤਰ੍ਹਾਂ ਹੀ ਧੋ ਲਓ ਕੱਪੜੇ ਸਾਰੇ ਜਿਹੜੇ ਧੋਣੇ ਆ। ਇਸ ਕਰਕੇ ਮੈਂ ਇਕੱਠੇ ਕਰ ਲੇ ਕਰਦੀ ਆ, ਹਫ਼ਤੇ ਕੇ ਵਿੱਚ ਦੋ ਵਾਰ ਕੱਪੜੇ ਧੋਨੀ ਆ ਸਿਆਲਾਂ ਮਾ। ਤੇ ਲੋ ਜੀ, ਹੁਣ ਆ ਗਈ ਮੈਂ ਰਸੋਈ ਕੇ ਵਿੱਚ, ਝਾੜੂ ਮੇਰਾ ਸਾਰਾ ਲੱਗ ਚੁੱਕਿਆ ਤਾ, ਪੋਚਾ ਬਾਅਦ ਕੇ ਵਿੱਚ ਲਾਉਂਗੀ। ਪਹਿਲਾਂ ਆ ਗਈ ਭਾਂਡੇ ਮਾਂਜਣ। ਔਰ ਸਵੇਰ ਦੇ ਭਾਂਡੇ ਵੀ ਤੁਹਾਨੂੰ ਪਤਾ ਹੀ ਆ, ਅੰਤਾਂ ਦੇ ਹੁੰਦੇ ਆ ਬਹੁਤ ਜ਼ਿਆਦਾ, ਨਾਮ ਨਹੀਂ ਲੈਂਦੇ ਮੁੱਕਣੇ ਦਾ ਸਵੇਰ ਦੇ ਭਾਂਡੇ। ਸੱਚੀ ਮੈਨੂੰ ਤਾਂ ਕਈ ਵਾਰ ਐਂ ਲੱਗਦਾ ਸੱਚੀ ਵੀ ਦੁਨੀਆ ਭਰ ਕੇ ਭਾਂਡੇ ਮੇਰੇ ਘਰਾਂ ਹੀ ਆ ਗਏ, ਵੀ ਹੋਰਾਂ ਦੇ ਨਹੀਂ ਹੁੰਦੇ ਇੰਨੇ, ਮੇਰੇ ਹੀ ਭਾਂਡੇ ਹੁੰਦੇ ਆ। ਤੇ ਲੋ ਜੀ, ਭਾਂਡੇ ਮਾਂਜੂਗੀ ਮੈਂ।
ਔਰ ਨਾਲ ਦੀ ਨਾਲ ਮੈਂ ਲਗਾਈ ਵੀ ਹੈ ਮੋਟਰ ਪਾਣੀ। ਸਾਡੇ ਏਰੀਏ ਦੇ ਵਿੱਚ ਪਾਣੀ ਇੱਕ ਟਾਈਮ ਆਂਦਾ ਜੀ, ਸਵੇਰੇ ਸਵੇਰੇ ਪਾਣੀ ਆਂਦਾ ਹੈ 9 ਵਜੇ ਤੋਂ ਲੈ ਕੇ 11:30 ਵਜੇ ਤੱਕ, ਯਾਨੀ ਤਾਜ਼ਾ ਫਰੈਸ਼ ਪਾਣੀ, 2.5 ਘੰਟੇ ਪਾਣੀ ਆਂਦਾ ਹੈ। ਤੇ ਇਹਦੇ ਵਿੱਚ ਮੈਂ ਗਰਮ ਗਰਮ ਪਾਣੀ ਦੇ ਵਿੱਚ, ਜੋ ਤਾਜ਼ਾ ਪਾਣੀ ਹੁੰਦਾ ਹੈ ਨਾ, ਇਹ ਗਰਮ ਹੁੰਦਾ ਹੈ, ਆਪਾਂ ਭਾਂਡੇ ਵੀ ਮਾਂਜ ਲੈਣੇ ਆ ਔਰ ਕਈ ਵਾਰ ਮੈਂ ਕੱਪੜੇ ਵੀ ਧੋ ਲੈਂਦੀ ਆ ਤਾਜ਼ੇ ਪਾਣੀ ਦੇ ਵਿੱਚ, ਹਨਾ। ਤੇ ਵੈਸੇ ਅੱਜ ਕੱਪੜੇ ਤਾਂ ਧੋਣੇ ਨਹੀਂ, ਮੈਂ ਭਾਂਡੇ ਹੀ ਮਾਂਜ ਰਹੀ ਹਾਂ। ਭਾਂਡੇ ਮਾਂਜਣ ਤੋਂ ਬਾਅਦ ਫਿਰ ਲਾਉਂਗੀ ਮੈਂ ਪੋਚਾ। ਔਰ ਫਿਲਹਾਲ ਬੱਚੇ ਆਉਂਗੇ ਮੇਰੇ 2 ਵਜੇ। ਟਾਈਮ ਚੇਂਜ ਹੋ ਗਿਆ ਨਾ, 2 ਵਜੇ ਨਹੀਂ, 2:30 ਵਜੇ ਆਣਾ ਨਿਆਣਿਆਂ ਨੇ, ਕਿਉਂਕਿ ਟਾਈਮ ਚੇਂਜ ਹੋ ਗਿਆ ਬੱਚਿਆਂ ਦਾ। ਸਵੇਰੇ ਤਾਂ ਚਲੋ 15 ਕੁ ਮਿੰਟ ਦਾ ਹੀ ਫਰਕ ਪਿਆ, ਸਵੇਰੇ ਵੀ ਵੈਸੇ ਟਾਈਮ ਚੇਂਜ ਹੋ ਗਿਆ। ਤੇ ਲੋ ਜੀ, ਭਾਂਡੇ ਆਪਣੇ ਧੋਏ ਜਾ ਰਹੇ ਆ, ਮਾਂਜ ਕੇ ਮੈਂ ਨਾ ਸਾਰੇ ਭਾਂਡੇ ਮਾਂਜ ਮਾਂਜ ਰੱਖਤੇ ਤੇ ਹੁਣ ਮੈਂ ਚਲਾਇਆ ਗਰਮ ਪਾਣੀ। ਗਰਮ ਪਾਣੀ ਦੇ ਵਿੱਚ ਨਾਲ ਦੀ ਨਾਲ ਭਾਂਡੇ ਧੋ ਰਹੀ ਹਾਂ ਮੈਂ। ਔਰ ਇੰਨੇ ਸੋਹਣੇ ਨਿੱਖਰ ਕੇ ਭਾਂਡੇ ਆਉਂਦੇ ਆ ਨਾ ਗਰਮ ਪਾਣੀ ਦੇ ਵਿੱਚ, ਬਹੁਤ ਸੋਹਣੇ, ਔਰ ਠੰਡ ਵੀ ਨਹੀਂ ਲੱਗਦੀ ਹੈਗੀ। ਹੁਣ ਸੋਚਦੀ ਹਾਂ ਕਿ ਮੈਂ ਗੀਜ਼ਰ ਲਵਾਵਾਂਗੀ ਭਾਂਡਿਆਂ ਵਾਲਾ। ਤਾਂ ਲੋ ਜੀ, ਜਸਟ ਸਾਰਾ ਕੰਮ ਧੰਦਾ ਹੋ ਗਿਆ ਮੇਰਾ ਫਿਨਿਸ਼ ਔਰ ਹੁਣ ਹੀ ਵਿਹਲੀ ਹੋਈ ਹਾਂ ਮੈਂ। ਔਰ ਫਿਲਹਾਲ ਅੱਜ ਮੈਂ ਆਪਣੀ ਚੁੰਨੀ ਕੇ ਉੱਪਰ ਟਾਂਕੇ ਲਾਣੇ ਆ, ਮਤਲਬ ਪਤਾਸੇ ਲਾਣੇ ਆ। ਮੈਂ ਲੈ ਕੇ ਆਈ ਤੀ, ਤੁਹਾਨੂੰ ਦਿਖਾਉਂਗੀ ਥੋੜੀ ਦੇਰ ਤੱਕ, ਕਿਉਂਕਿ ਮੇਰੀ ਚੁੰਨੀ ਫਟ ਗਈ ਤੀ। ਚੁੰਨੀ ਨਵੀਂ ਹੈ ਮੇਰੀ, ਬਹੁਤ ਵਧੀਆ ਚੁੰਨੀ ਹੈ। ਔਰ ਫਿਰ ਮੈਨੂੰ ਦਿਮਾਗ ਕੇ ਵਿੱਚ ਆਈਡੀਆ ਆਇਆ ਕਿ ਮੈਂ ਇਹਦੇ ਉੱਪਰ ਨਾ ਪਤਾਸੇ ਲਾ ਦਾਂ, ਗੋਲ ਗੋਲ ਟੁੱਕੀ ਜੀ ਲੱਗ ਗਈ ਮੇਰੀ ਚੁੰਨੀ ਕੇ ਉੱਪਰ। ਸੇਫਟੀ ਪਿਨ ਲਗਾਇਆ ਥਾ, ਸੇਫਟੀ ਪਿਨ ਨਾਲ ਨਾ ਫਟ ਗਈ ਚੁੰਨੀ। ਇਸ ਕਰਕੇ ਮੈਂ ਪਤਾਸੇ ਲਿਆਈ, ਜਿਹੜੇ ਪਤਾਸੇ ਜੇ ਹੁੰਦੇ ਆ ਲਹਿੰਗਿਆਂ ਪਰ ਲਾਉਂਦੇ ਆ ਆਪਾਂ ਜਾਗੋ ਵਾਲੇ, ਉਹ ਲਹਿੰਗਿਆਂ ਵਰਗੇ ਲਹਿੰਗਿਆਂ ਪਰ ਲਾਣੇ ਵਾਲੇ ਪਤਾਸੇ ਲਿਆਈ, ਉਹ ਚੁੰਨੀ ਕੇ ਉੱਪਰ ਲਾਵਾਂਗੀ ਮੈਂ। ਔਰ ਫਿਰ ਦੇਖਦੀ ਹਾਂ ਅਗਰ ਮਿਸ਼ਨ ਕਾਮਯਾਬ ਹੋ ਗਿਆ, ਚੁੰਨੀ ਨਵੀਂ ਹੈ, ਖਰਾਬ ਹੋਣ ਤੋਂ ਬਚ ਜੂਗੀ, ਹਨਾ। ਤੇ 250-300 ਰੁਪਏ ਕਿਉਂ ਲਾਣਾ ਬਈ ਨਵੀਂ ਚੁੰਨੀ ਪਰ? ਮੈਂ ਸੋਚਿਆ ਵੀ ਇੱਕੋ ਟੁੱਕੀ ਹੈ, ਆਪਾਂ ਕਿਉਂ ਨਾ ਦਿਮਾਗ ਨਾਲ ਕੰਮ ਲਈਏ। ਔਰ 25 ਕੁ ਰੁਪਏ ਦੇ ਆਏ ਆ, 25 ਰੁਪਏ ਦੇ ਕੰਮ ਨਾਲ ਚੁੰਨੀ ਬਚ ਜੂਗੀ। ਤੇ ਦੇਖਦੇ ਹਾਂ ਆਪਾਂ ਟਰਾਈ ਕਰਕੇ। ਔਰ ਫਿਲਹਾਲ ਬੱਚੇ ਆਉਂਗੇ ਮੇਰੇ 2 ਵਜੇ, ਭੁੱਖ ਲੱਗੀ ਆ ਜੋਰਾਂ ਸ਼ੋਰਾਂ ਦੀ, ਗਈ ਤੀ ਚਾਹ ਪੀਣ, ਚਾਹ ਠਹਿਰ ਕੇ ਪੀਵਾਂਗੀ। ਫਿਲਹਾਲ ਕਰਦੇ ਹਾਂ ਜੀ ਆਪਾਂ ਥੋੜੀ ਜਿਹੀ ਪ੍ਰੈਸ, ਦੋ ਤਿੰਨ ਕੱਪੜੇ ਪਏ ਤੇ ਪ੍ਰੈਸ ਕਰਨ ਦੇ। ਕੱਲ ਮੈਂ ਮਾਰਕੀਟ ਚਲੀ ਗਈ ਤੀ ਨਾ, ਤਾਂ ਕਰਕੇ ਰਹਿ ਗਏ ਤੇ। ਔਰ ਲਿਓ ਦੇਖੀ, ਕੱਲੇ ਕਾ ਦਿਲ ਨਹੀਂ ਨਾ ਲੱਗਦਾ, ਬੱਚੇ ਚਲੇ ਗਏ ਸਕੂਲ, ਕੱਲਾ ਰਹਿ ਗਿਆ, ਹੁਣ ਆਰਾਮ ਤੇ ਬੈਠਿਆ ਵਿਚਾਰਾ। ਲਿਓ, ਨੀਂਦ ਆ ਰਹੀ ਹੈ? ਤੋ ਲੋ ਜੀ, ਇਹ ਚੁੰਨੀ ਤੀ ਜਿਹੜੀ ਮੇਰੀ ਚੁੰਨੀ ਫਟ ਗਈ ਤੀ, ਇਹ ਮੈਂ ਵਿਆਹ ਨੂੰ ਇੱਕ ਦਿਨ ਸੂਟ ਪਾਇਆ ਤਾ, ਔਰ ਜਿੱਥੇ ਫਟੀ ਤੀ ਉੱਥੇ ਆਪਾਂ ਨੇ ਪਤਾਸਾ ਜੋੜਤਿਆ। ਦੇਖੋ, ਪਤਾ ਵੀ ਨਹੀਂ ਲੱਗ ਰਿਹਾ ਵੀ ਉਰੇ ਫਟਿਆ ਤਾ, ਹਨਾ। ਇਹ ਦੇਖੋ, ਤੁਹਾਨੂੰ ਮੈਂ ਬੈਕ ਕਰਕੇ ਦਿਖਾਵਾਂ। ਇਹ ਦੇਖੋ, ਆਪਾਂ ਨੇ ਇਹਦੇ ਨਾਲ ਨਾ ਨੱਥੀ ਕਰ ਦਿਆ, ਹੁਣ ਬਿਲਕੁਲ ਨਹੀਂ ਪਤਾ ਲੱਗ ਰਿਹਾ ਕਿ ਆਪਣੀ ਚੁੰਨੀ ਫਟ ਗਈ ਤੀ। ਤੇ ਆਪਾਂ ਨੇ ਉਰੇ ਆ ਪਤਾਸਾ ਜਿਹਾ ਧਰ ਦਿਆ। ਬਾਕੀ ਆਪਾਂ ਜਿਹੜੇ ਹੋਰ ਪਤਾਸੇ ਆ, ਇਹ ਲਿਆਈ ਤੀ ਮੈਂ, ਇਹ ਵੀ ਆਪਾਂ ਨੇ ਇੱਦਾਂ ਹੀ ਧਰ ਦੇਣੇ ਆ ਚੁੰਨੀ ਦੇ ਉੱਤੇ। ਇਹ ਡਿਜ਼ਾਈਨ ਕਾ ਡਿਜ਼ਾਈਨ ਬਣ ਜਾਣਾ ਔਰ ਨਾਲੇ ਪਤਾ ਵੀ ਨਹੀਂ ਲੱਗਣਾ ਕਿ ਚੁੰਨੀ ਆਪਣੀ ਫਟੀ ਤੀ, ਹਨਾ। ਤੇ ਚਲੋ ਜੀ, ਲਾਈਏ ਪਤਾਸੇ ਬੈਠ ਕੇ। ਤਾਂ ਲੋ ਜੀ, ਇੱਧਰ ਲੱਗੀ ਵੀ ਆ ਮੈਂ ਪਤਾਸੇ ਜੇ ਲਾਣ ਚੁੰਨੀ ਪਰ। ਚੁੰਨੀ ਹੈਗੀ ਹੈ ਜੀ ਵਧੀਆ, ਪਿਓਰ ਦੀ ਚੁੰਨੀ ਹੈ। ਸੂਟ ਵੀ ਬਹੁਤ ਮਹਿੰਗਾ ਮੇਰਾ ਇਹ ਵਾਲਾ, ਤੇ ਮੇਰੀ ਭਾਬੀ ਨੇ ਦਿਆ ਤਾ ਮੈਨੂੰ ਜਦੋਂ ਉਹਦੀ ਗੁੜੀਆ ਰਾਣੀ ਹੋਈ ਤੀ। ਇਸ ਕਰਕੇ ਮੈਨੂੰ ਸੂਟ ਬੜਾ ਪਸੰਦ ਹੈ, ਆਹ ਮੇਰਾ ਫੇਵਰਟ ਸੂਟ ਹੈ। ਤੇ ਚੁੰਨੀ ਖਰਾਬ ਹੋਣ ਤੋਂ ਬਚ ਜੂਗੀ। ਮੈਂ ਇਹ ਪਤਾਸੇ ਜੇ ਲਾ ਦੇਣੇ ਆ ਔਰ ਬਿਲਕੁਲ ਸੋਹਣੇ ਲੱਗ ਰਹੇ ਤੇ ਲਗਾਏ ਹੋਏ। ਤਾਂ ਲਓ ਜੀ, ਜਸਟ ਬੱਚਿਆਂ ਦਾ ਟਾਈਮ ਹੋ ਗਿਆ ਆਉਣ ਦਾ ਔਰ ਮੈਂ ਧਰੀ ਵੀ ਹੈ ਚਾਹ ਔਰ ਇੱਕ ਪਾਸੇ ਦੁੱਧ ਗਰਮ ਕਰੂੰਗੀ, ਕਿਉਂਕਿ ਵਕੀਲ ਸਾਹਿਬ ਸਵੇਰੇ ਪੀ ਕੇ ਨਹੀਂ ਨਾ ਗਏ ਦੁੱਧ, ਹੁਣ ਦੁੱਧ ਗਰਮ ਕਰ ਦੇਣਾ। ਫਿਲਹਾਲ ਪਹਿਲਾਂ ਆਪਾਂ ਚਾਹ ਬਣਾ ਲਈਏ। ਔਰ ਰੋਟੀ ਮੈਂ ਬਣਾ ਲਈ ਔਰ ਮੈਂ ਖਾ ਰਹੀ ਥੀ ਛੋਲੇ ਭੁੰਨੇ ਹੋਏ, ਜੋ ਕਿ ਮੈਂ ਇੱਕ ਡੱਬੇ 'ਚ ਪਾਏ ਹੋਏ ਆ। ਫਿਲਹਾਲ ਮੈਂ ਵਹੀ ਖਾ ਰਹੀ ਥੀ, ਭੁੱਖ ਲੱਗ ਰਹੀ ਥੀ ਨਾ, ਮੈਂ ਕਿਹਾ ਦੋ ਕੁ ਛੋਲੇ ਖਾ ਲਾਂ। ਲਿਓ ਨੇ ਕਿਸ ਤਰ੍ਹਾਂ ਕਰ ਰਿਹਾ? ਛੋਲੇ ਖਾਣੇ ਆ, ਲੈ। ਕੋਈ ਵੀ ਚੀਜ਼ ਦੇ ਦੋ, ਸਾਰੀ ਖਾ ਜਾਏਗਾ ਲਿਓ। ਮੈਂ ਗੱਲਾਂ ਮਾਰਦੀ ਰਹੀ, ਚਾਹ ਉੱਪਰ ਆ ਗਈ ਥੀ, ਫਟਾਫਟ ਬੰਦ ਕਰਿਆ ਗੈਸ। तो लो जी, ਇੱਧਰ ਬੱਚੇ ਆ ਚੁੱਕੇ ਤੇ ਬੱਚਿਆਂ ਨੇ ਡਰੈਸ ਡਰੂਸ ਚੇਂਜ ਕਰੀ, 15-20 ਮਿੰਟ ਰੈਸਟ ਕਰਿਆ ਤੇ ਮੈਂ ਲੈ ਕੇ ਆਈ ਤੀ ਗਰਮਾ ਗਰਮ ਚਾਹ ਬਣਾ ਕੇ, ਸੌਰੀ, ਚਾਹ ਤਾਂ ਬਣਾ ਕੇ ਰੱਖ ਲਈ ਤੀ, ਕੱਪਾਂ ਦੇ ਵਿੱਚ ਪਾ ਕੇ ਲਿਆਈ ਐ। ਤੇ ਬੱਚੇ ਖਾ ਰਹੇ ਆ ਸਮੋਸੇ, ਕਿਉਂਕਿ ਜੋਤ ਐਂਡ ਰੂਪ ਕਹਿੰਦੇ ਤੇ ਪਾਪਾ ਸਮੋਸੇ ਲੈ ਕੇ ਆਇਓ ਅੱਜ। ਔਰ ਕੁਛ ਮੈਂ ਰੋਟੀ ਵੀ ਬਣਾਈ ਹੈ ਨਾਲ, ਬਿਸਕਟ ਵੀ ਹੈ, ਨਮਕੀਨ ਵੀ ਹੈ ਔਰ ਸਮੋਸੇ ਵੀ ਹੈ ਔਰ ਆਪਣਾ ਰੋਟੀ ਵੀ ਹੈ, ਹਨਾ। ਤੇ ਬਸ ਜਿਹਨੂੰ ਜੋ ਖਾਣਾ ਹੈ ਚੱਕੀ ਜਾ ਰਹੇ ਤੇ ਖਾਈ ਜਾ ਰਹੇ। ਤੇ ਰੂਪ ਨੇ ਚੱਕਿਆ ਸਮੋਸਾ। ਵੈਸੇ ਸਮੋਸੇ ਨੂੰ ਤਾਂ ਸਾਰੇ ਹੀ ਚੱਕਦੇ ਆ। ਵਕੀਲ ਸਾਹਿਬ ਖਾ ਰਹੇ ਆ ਰੋਟੀ, ਕਿਉਂਕਿ ਇਹ ਤਲੀ ਵੀ ਚੀਜ਼ਾਂ ਘੱਟ ਖਾਂਦੇ ਆ, ਇਸ ਕਰਕੇ ਵਕੀਲ ਸਾਹਿਬ ਖਾਉਂਗੇ ਰੋਟੀ। ਔਰ ਮੈਂ ਵੀ ਆਪਣਾ ਇੱਕ ਸਮੋਸਾ ਲੈ ਲਿਆ, ਇੱਕ ਲਿਆ ਜੋਤ ਨੇ ਔਰ ਦੋ, ਸੌਰੀ, ਦੋ ਲਈਆਂ ਜੋਤ ਨੇ, ਇੱਕ ਲਿਆ ਰੂਪ ਨੇ। ਤੇ ਖਾ ਰਹੇ ਆ ਜੀ ਸਮੋਸੇ ਗਰਮਾ ਗਰਮ। ਤੇ ਇੱਧਰ ਲਿਓ ਦੇਖੋ, ਲਿਓ ਜੀਭਾਂ ਫੇਰ ਰਿਹਾ। ਦੇਖੋ, ਲਿਓ ਨੂੰ ਵੀ ਐਂ ਲੱਗਿਆ ਪਿਆ ਤਾ ਕਿ ਮੈਨੂੰ ਸਾਰਾ ਦੇ ਦਿਓ। ਲਿਓ ਨੂੰ ਦੇ ਵੀ ਦਿਆ ਸੀ ਬਾਰ-ਬਾਰ, ਪਰ ਲਿਓ ਰੱਜਦਾ ਨਹੀਂ ਹੈਗਾ। ਜੀਭਾਂ ਫੇਰ ਰਿਹਾ ਤਾਂ ਨਾ, ਸਾਡੀ ਹਾਸੀ ਆ ਰਹੀ ਤੀ ਦੇਖ ਕੇ ਵੀ ਭੁੱਖੜ ਹੈ, ਜੀਭਾਂ ਫੇਰ ਰਿਹਾ। ਲੋ ਜੀ ਫਰੈਂਡਸ, ਜਸਟ ਬੱਚੇ ਆ ਗਏ ਘਰ ਔਰ ਹੁਣੀ ਰੋਟੀ ਪਾਣੀ ਖਾ ਕੇ ਹਟੇ हैं। ਔਰ ਬੱਚੇ ਲੈ ਕੇ ਆਏ ਤੇ ਸਮੋਸੇ, ਪਾਪਾ ਨੂੰ ਕਹਿ ਕੇ ਕਿ ਪਾਪਾ ਸਮੋਸੇ ਲੈ ਜਾਓ। ਔਰ ਕੁਛ ਮੈਂ ਰੋਟੀ ਵੀ ਬਣਾਈ ਥੀ, ਰੋਟੀ ਥੀ, ਸਮੋਸੇ ਤੇ ਔਰ ਚਾਹ ਚੂ ਬਣਾਈ ਹੈ, ਵਹੀ ਪੀ ਕੇ ਹਟੇ हैं। ਔਰ ਹਵਾ ਇੰਨੀ ਤੇਜ਼ ਚੱਲ ਰਹੀ ਹੈ ਨਾ, ਬਹੁਤ ਜ਼ਿਆਦਾ ਉੱਪਰ। ਤੇ ਚਲੋ ਜੀ, ਕਰਦੇ ਹਾਂ ਵਲੌਗ the and ਆਪਾਂ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਔਰ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ ਐਂਡ ਤੱਕ। ਔਰ ਹਵਾ ਚੱਲ ਰਹੀ ਹੈ ਠੰਡੀ ਠੰਡੀ।
ਸਰਦੀਆਂ ਦਾ ਮੌਸਮ ਹੋ ਗਿਆ ਸ਼ੁਰੂ, ਸਾਰੇ ਰੈਸਟ ਕਰੋ, ਮਤਲਬ ਆਪਣੇ ਘਰ ਦੇ ਵਿੱਚ ਸੇਫ ਰਹੋ ਸਾਰੇ ਜਣੇ, ਕਿਉਂਕਿ ਮੌਸਮ ਚੇਂਜ ਹੋ ਰਿਹਾ, ਬਿਮਾਰੀਆਂ ਫੈਲ ਰਹੀਆਂ ਆ, ਹਨਾ। ਤੇ ਚਲੋ ਜੀ, ਵਲੌਗ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ ਜੀ।